cold drink ਪੀਣ ਵਾਲੇ ਹੋ ਜਾਓ ਸਾਵਧਾਨ, ਬਚਾ ਲਓ ਆਪਣੇ ਬੱਚਿਆਂ ਨੂੰ, ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੁਸੀਂ ਦੇਖ ਰਹੇ ਹੋ Sanjhi Awaaz। ਅਕਸਰ ਹੀ ਮਾਰਕੀਟ ਵਿੱਚ ਪੀਣ ਵਾਲੇ ਬਹੁਤ ਸਾਰੇ cold drink ਮਿਲਦੇ ਨੇ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਕਾਲੇ ਰੰਗ ਦੇ ਕੈਮੀਕਲ ਨਾਲ ਕਿੰਨੀ ਗੰਦੀ ਥਾਂ ਤੇ cold drink ਬਣਾਇਆ ਜਾ ਰਿਹਾ ਹੈ ਅਤੇ ਇਸ ਉੱਪਰ ਲੇਬਲ ਵੀ coca cola ਦਾ ਲੱਗਿਆ ਹੋਇਆ ਹੈ, ਕਿਉਂਕਿ ਜ਼ਿਆਦਾਤਰ ਲੋਕ ਅਤੇ ਬੱਚੇ coca cola ਪੀਣ ਦੇ ਬਹੁਤ ਸ਼ੌਕੀਨ ਹੁੰਦੇ ਨੇ। ਸੋ ਅੱਜਕੱਲ ਪੈਸੇ ਦੇ ਕੁਝ ਲਾਲਚੀ ਲੋਕ ਕਿਸੇ ਵੀ ਚੀਜ਼ ਵਿੱਚ ਮਿਲਾਵਟ ਕਰਨ ਤੋਂ ਨਹੀਂ ਡਰਦੇ। ਕਿਉਂ ਚੰਦ ਪੈਸਿਆਂ ਦੇ ਲਈ ਅੱਜਕੱਲ ਲੋਕਾਂ ਵੱਲੋਂ ਕੀਮਤੀ ਜਾਨਾਂ ਨਾਲ ਖਿਲਵਾੜ ਕਰਿਆ ਜਾ ਰਿਹਾ ਹੈ। ਸੋ ਜੇਕਰ ਤੁਹਾਡੇ ਬੱਚੇ ਜਾਂ ਤੁਸੀਂ ਵੀ ਪੀਂਦੇ ਹੋ cold drink ਤਾਂ ਤੁਸੀਂ ਵੀ ਹੋ ਜਾਓ ਸਾਵਧਾਨ। ਸੋ ਪਤਾ ਨਹੀਂ ਇਹ ਕਿਸ ਕੈਮੀਕਲ ਨਾਲ cold drink ਤਿਆਰ ਕਰ ਰਹੇ ਨੇ ਅਤੇ ਇਸ ਦਾ ਕੀ ਨੁਕਸਾਨ ਹੋਵੇਗਾ। ਸੋ ਇਸ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ ਅਤੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।